ਹੈਲੋ ਦੋਸਤੋ, ਹੋਰ ਸੁਣਾਓ ਕੀ ਹਾਲ ਹੈ? ਹੋਰ ਸਾਰੇ ਠੀਕ ਹੋਣੇ ਹੋ? ਰੱਬ ਅੱਗੇ ਦੁਆ ਕਰਦੇ ਆ ਸਾਰੇ ਠੀਕ ਹੋਵੋ, ਮਾਲਕ ਚੜ੍ਹਦੀਆਂ ਕਲਾ ਕ- ਕਰੇ, ਤੁਹਾਨੂੰ ਤਰੱਕੀਆਂ ਬਖਸ਼ੇ। ਹੋਰ ਸਾਰੇ ਠੀਕ ਠਾਕ ਹੋ? ਆਹ ਦੇਖੋ ਆਪਣਾ ਮਲੇਸ਼ੀਆ ਜਿੱਥੇ ਅਸੀਂ ਰਹਿੰਦੇ ਹਾਂ, ਇਹ ਆਪਣਾ ਗੁਰਦੁਆਰਾ ਸਾਹਮਣੇ। ਤੇ ਆਪਾਂ ਇਦਾਂ ਛੋਟੇ ਛੋਟੇ ਵਲੋਗ ਪਾਉਂਦੇ ਰਹਾਂ ਕਰਾਂਗੇ। ਆਹ ਦੇਖੋ ਆਸੇ ਪਾਸੇ ਤੇ ਕਿੱਦਾਂ ਦਾ ਨਾ ਮਾਹੌਲ ਜਿਹਾ ਕਿੱਦਾਂ ਦਾ ਆ, ਗੰਦ ਜਿਹਾ ਕਿੰਨਾ ਹੋਇਆ, ਜੰਗਲ ਜਿਹਾ ਬਣਿਆ ਪਿਆ। ਤੇ ਇਹ ਵੇਖੋ ਆ ਆਹ ਸਾਹਮਣੇ ਹੀ ਚੰਗੀਆਂ ਕੋਠੀਆਂ ਬਣੀਆਂ, ਚੰਗੇ ਘਰ ਬਣੇ ਆ। ਤੇ ਇਹ ਸਾਹਮਣੇ ਇਹ ਆਪਣਾ ਰੂਮ, ਇਹ ਸਾਹਮਣੇ ਵਾਲਾ ਆਪਣਾ ਰੂਮ ਹੈ। ਤੇ ਤੁਹਾਨੂੰ ਰੂਮ ਦੇ ਅੰਦਰ ਵੀ ਜਾ ਕੇ ਵਿਖਾਉਂਦੇ ਆ, ਠੀਕ ਹੈ। ਤੇ ਆਪਾਂ ਛੋਟੇ ਛੋਟੇ ਵਲੌਗ ਬਣਾਉਂਦੇ ਰਹਾਂ ਕਰਾਂਗੇ, ਤੁਸੀਂ ਸਾਰਿਆਂ ਨੇ ਸਪੋਰਟ ਕਰਨੀ, ਠੀਕ ਹੈ ਜੀ। ਆਹ ਵੇਖੋ ਕਿੰਨਾ ਵਾਕਈ ਵਧੀਆ ਹੈ ਨਾ, ਸੁੰਦਰ ਬਣਿਆ ਸਾਰਾ ਕੁਝ, ਤੇ ਸਾਰਾ ਕੁਝ ਵਧੀਆ ਬਣਿਆ। ਬਾਕੀ ਇਹ ਜਿਹੜੇ ਬਣਿਆ ਤਾਂ ਵਧੀਆ ਹੋਇਆ, ਪਰ ਇੱਥੇ ਦਿਲ ਨਹੀਂ ਲੱਗਦਾ ਪਰਦੇਸੀਆਂ ਦਾ, ਇੰਨੀ ਸੁੰਦਰਤਾ ਹੋਣ ਦੇ ਬਾਵਜੂਦ ਵੀ, ਹੈ ਨਾ, ਵਧੀਆ ਹੋਣ ਦੇ ਬਾਵਜੂਦ ਵੀ। ਤੇ ਪਤਾ ਹੈ ਇੱਥੇ ਦਿਲ ਕਿਉਂ ਨਹੀਂ ਲੱਗਦਾ? ਇੱਥੇ ਫਿਰ ਤੁਹਾਨੂੰ ਪਤਾ ਪਰਿਵਾਰ 'ਚ ਦਿਲ ਤਾਂ ਲੱਗਦਾ ਹੈ। ਤੇ ਬਾਕੀ ਹੁਣ ਤੁਹਾਨੂੰ ਵਲੌਗ ਬਣਾ ਕੇ ਵਿਖਾਵਾਂ ਕਰਾਂਗੇ, ਠੀਕ ਹੈ। ਸਾਰਿਆਂ ਨੂੰ ਸਪੋਰਟ ਕਰਨੀ ਫੁੱਲ। ਇਹ ਆਪਣਾ ਕਮਰਾ, ਠੀਕ ਹੈ ਜੀ। ਤੁਹਾਨੂੰ ਅੰਦਰ ਕਮਰੇ 'ਚ ਦਿਖਾਉਣੇ ਕਿੱਦਾਂ। ਦੇਖੋ ਇੱਧਰ ਥੱਲੇ ਸੌਣਾ ਪੈਂਦਾ ਪਰਦੇਸੀਆਂ ਨੂੰ, ਤੇ ਕਈ ਬੈੱਡ ਲੈ ਆਉਂਦੇ, ਕਈ ਕਿੱਦਾਂ, ਹੈ ਨਾ। ਇਹ ਆਪਣਾ ਰਸੋਈ ਆ, ਰਸੋਈ ਵਿੱਚ ਅੰਦਰ ਹੀ ਬਣੀ ਆ। ਦੇਖੋ ਦੋਸਤੋ ਰੂਮ ਆਪਣਾ, ਠੀਕ ਹੈ, ਇੱਥੇ ਆਪਾਂ ਰਹਿੰਦੇ। ਆਹ ਦੇਖੋ ਇੰਨਾ ਕੁ ਸਮਾਨ ਪਿਆ ਹੈ ਤੇ ਫਿਰ ਵੀ ਜਿਹੜਾ ਬੌਸ ਆਇਆ ਤੇ ਕਹਿੰਦਾ ਕਿੱਦਾਂ ਗੰਦ ਮਾਰਿਆ ਇੱਥੇ ਪਏ ਸੀ ਕੱਪੜੇ ਜਿਹੇ ਸਾਹਮਣੇ, ਠੀਕ ਹੈ। ਕਹਿੰਦੇ ਇਹਨੂੰ ਚੁੱਕੋ ਤੇ ਕਹਿੰਦਾ ਰੱਖੋ ਸਾਈਡ ਤੇ, ਤੇ ਉਹਨੇ ਸਾਈਡ ਤੇ ਸਮਾਨ ਲਾਇਆ ਤੇ ਫਿਰ ਵੀ ਕਹਿੰਦੇ ਹਲੇ ਵੀ ਸਫਾਈ ਪੂਰੀ ਰੱਖੀ ਕਰੋ, ਠੀਕ ਹੈ। ਇਹਨੇ ਸਫਾਈ ਰੱਖਣੀ ਪੈਂਦੀ ਹੈ ਨਾ, ਤੁਹਾਨੂੰ ਪਤਾ ਜਿੱਥੇ ਰਹਿਣਾ ਆਪਾਂ ਸਫਾਈ ਤਾਂ ਰੱਖਣਾ ਆਪਣਾ ਵੀ ਚਲੋ ਵਧੀਆ ਸਹੀ ਆ। ਤੇ ਇੱਥੇ ਇੱਕ ਸੋਟੀ ਟੰਗੀ ਸੀ ਸਾਹਮਣੇ, ਤੇ ਬੌਸ ਕਹਿੰਦੇ ਇਹਨੂੰ ਲਾਓ ਬਾਹਰ ਟੰਗੋ, ਇੱਥੇ ਕੱਪੜੇ ਅੰਦਰ ਨਹੀਂ ਟੰਗਣੇ। ਤੇ ਉਹ ਤੁਹਾਨੂੰ ਪਤਾ ਹੈ ਕਈ ਵਾਰ ਆਪਾਂ ਟੰਗ ਦੇ ਦਿੰਦਾ ਕੋਈ ਕੱਪੜੇ ਮਾੜੇ ਮੋਟੇ, ਨਾ। ਤੇ ਇਹ ਆਪਣਾ ਬਾਹਰ ਰਸ ਇੱਥੇ ਅੰਦਰ ਸਲੈਬ ਬਣੀ, ਇੱਥੇ ਆਪਾਂ ਬਣਾ ਕੇ ਖਾਣਾ ਪੀਣਾ। ਤੇ ਇਹ ਸਾਹਮਣੇ ਵੇਖ ਲਓ, ਆਪਾਂ ਸੌਂ ਜਾਈਦਾ ਇੱਥੇ ਦਿਨੇ, ਤੇ ਆਪਣਾ ਖੜਾ ਜਿੰਦ ਤੱਪ ਜਾਈਦਾ ਕੰਮ ਤੇ, ਠੀਕ ਹੈ। ਤੇ ਆ ਹੋਰ ਇੱਥੇ ਆ ਪੱਖਾ ਲਾਉਣ ਵਾਸਤੇ ਬਣੇ ਸਵਿੱਚ। ਤੇ ਆਹੋ ਆਜੋ ਤੁਹਾਨੂੰ ਬਾਹਰ ਦਿਖਾਉਣੇ ਆ। ਇਹ ਪਿਛਲੇ ਸਾਈਡ ਬਣੀ ਲੌਬੀ, ਤੇ ਇਹ ਫਰਿੱਜ ਪਈ ਆ, ਸਮਾਨ ਧੋਣ ਵਾਸਤੇ ਭਾਂਡੇ ਭੁੰਡੇ ਪਏ ਆ ਸਾਰੇ, ਠੀਕ ਹੈ। ਤੇ ਆ ਪਿੱਛੇ ਸ- ਬਣਿਆ ਸ- ਰਹਿਣ ਵਾਸਤੇ, ਸਾਈਕਲ ਪਿੱਛੇ ਖੜ੍ਹਿਆ ਇੱਕ, ਤੇ ਉਹ ਪਰੇ ਰਹਿ ਗਿਆ ਆਪਣਾ ਇੱਧਰ, ਇਹ ਰਹਿ ਗਈ ਪਲੱਛਾਂ, ਠੀਕ। ਇਹ ਪਲੱਛ ਬਾਥਰੂਮ ਆ।
ਵਿੱਚ ਹੀ ਨਹਾਉਣ ਵਾਲਾ ਤੇ ਵਿੱਚ ਹੀ ਫਲੱਸ਼ ਬਾਥਰੂਮ। ਦੋਸਤੋ, ਵਲੌਗ ਪੂਰਾ ਅਜੇ ਨਹੀਂ ਹੋਇਆ। ਆ ਵੇਖੋ, ਆਪਾਂ ਧਰੀ ਮੈਗੀ। ਮੈਗੀ ਪਹਿਲਾਂ ਗਰਮ ਕਰ ਰਹੇ ਪਾਣੀ 'ਚ ਤੇ ਫਿਰ ਆਪਾਂ ਵੇਖੋ ਤੇਲ ਪਾ ਕੇ ਹੁਣ ਤੇ ਆਪਾਂ ਤੜਕਾ ਥੋੜ੍ਹਾ ਜਿਹਾ ਲਾ ਕੇ ਗੰਢਿਆਂ ਨੂੰ ਫਿਰ ਇਹਦੇ ਵਿੱਚ ਪਾ ਦਾਂਗੇ ਆਪਾਂ, ਠੀਕ ਹੈ। ਦੂਜਾ ਕੜਾਹੀ ਵੇਖੋ ਕਿੰਨੀ ਕਾਲੀ ਹੋਈ ਆ ਸੜ ਸੜ ਕੇ। ਮਾਂਜੀ ਤਾਂ ਫਿਰ ਵੀ ਤੁਹਾਨੂੰ ਪਤਾ ਸੜ ਜਾਂਦੀ ਕੜਾਹੀ, ਹੈ ਨਾ। ਪਹਿਲਾਂ ਜਦੋਂ ਮੈਂ ਆਇਆ ਸੀ ਉਸ ਤੋਂ ਪਹਿਲਾਂ ਇਹ ਇੱਦਾਂ ਕਾਲੀ ਕੜਾਹੀ ਸੀ। ਤੇ ਆਪਾਂ ਬਣਾਉਣ ਲੱਗੇ ਮੈਗੀ, ਠੀਕ ਹੈ। ਦੱਸੋ ਸਾਰੇ, ਇੱਦਾਂ ਹੀ ਮੈਗੀ ਬਣਦੀ ਆ ਕਿ ਨਹੀਂ? ਠੀਕ ਹੈ, ਆਪਾਂ ਪਹਿਲਾਂ ਕਰ ਲਿਆ ਗਰਮ, ਦੇਖੋ ਇਹ ਪਹਿਲਾਂ ਗਰਮ ਕਰ ਲਿਆ ਆਪਾਂ ਪਾਣੀ ਦੇ ਵਿੱਚ ਉਹਨਾਂ ਨੂੰ, ਠੀਕ ਹੈ, ਸੇਵੀਆਂ ਨੂੰ। ਤੇ ਉਹਨਾਂ ਨੂੰ ਆਪਾਂ ਕਰ ਦਿੱਤਾ ਬੰਦ। ਇਹ ਹੁਣ ਪਹਿਲਾਂ ਠੰਡੇ ਪਾਣੀ 'ਚ ਕਰਾਂਗੇ ਇਹਨੂੰ। ਤੇ ਇੱਧਰ ਹੋਈ ਜਾਂਦਾ ਤੇਲ ਗਰਮ। ਤੇਲ ਗਰਮ 'ਚ ਪਾਵਾਂਗੇ ਗੰਢੇ ਥੋੜ੍ਹੇ ਜਿਹੇ, ਠੀਕ ਹੈ। ਤੇ ਗੰਢੇ ਤੋਂ ਬਾਅਦ ਪਾਵਾਂਗੇ ਵਿੱਚ ਮੈਗੀ ਤੇ ਬਣ ਜਾਏਗੀ ਮੈਗੀ, ਠੀਕ ਹੈ। ਤੇ ਤੁਸੀਂ ਵੀ ਆ ਕੇ ਖਾ ਸਕਦੇ ਹੋ ਜਦੋਂ ਆਓ ਇੱਥੇ ਮਲੇਸ਼ੀਆ ਆਪਣੇ ਕੋਲ ਤੇ ਹੋ ਕੇ ਜਾਓ, ਜਿਹੜੇ ਵੇਖੇ ਵੀਰ ਵੀਡੀਓ, ਠੀਕ ਹੈ। ਤੁਹਾਨੂੰ ਵੀ ਮੈਗੀ ਖਵਾਵਾਂਗੇ। ਇਹ ਆ ਹੈਗਾ ਤਾਂ ਸਾਫ਼ ਹੈ, ਵੇਖਣ ਨੂੰ ਲੱਗ ਰਿਹਾ, ਵੀਡੀਓ 'ਚ ਲੱਗਦਾ ਥੋੜ੍ਹਾ ਜਿਹਾ ਹੋਰ ਜਿਸ ਤਰ੍ਹਾਂ ਨਾ, ਵੈਸੇ ਸਾਫ਼ ਸਾਰਾ। ਇਹ ਤਾਂ ਵਧੀਆ ਬਣੀ ਹੋਈ ਆ ਸਲੈਬ ਇਹ ਵੀ, ਕੱਪੜੇ ਆਹ ਦੂਜਾ ਭਾਂਡੇ ਭੂੰਡੇ ਸਾਫ਼ ਕਰਨ ਨੂੰ। ਇਹ ਵੇਖੋ ਸਮਾਨ ਪਿਆ, ਇਹ ਤੇਲ। ਤੇ ਹੁਣ ਤੇਲ ਗਰਮ ਹੋ ਚੁੱਕਾ ਹੈ ਤੇ ਆਪਾਂ ਵਿੱਚ ਪਾਉਣੇ ਆ ਦੂਜਾ। ਆਹ ਵੇਖੋ, ਹੁਣ ਬਣ ਚੁੱਕੀ ਮੈਗੀ ਤੇ ਨਾਲ ਹੀ ਆਪਾਂ ਚਾਹ ਬਣਾ ਲਈ ਸੀ, ਠੀਕ ਹੈ। ਚਾਹ ਨਹੀਂ, ਕੌਫੀ ਬਣਾਈ ਹੈ, ਕੌਫੀ। ਤੇ ਹੁਣ ਆਪਾਂ ਚਾਹ ਪੀ ਕੇ, ਕੌਫੀ ਪੀ ਕੇ ਤੇ ਮੈਗੀ ਖਾ ਕੇ ਫਿਰ ਉਸ ਤੋਂ ਬਾਅਦ ਕੱਲ੍ਹ ਨੂੰ ਆਪਾਂ ਬਲੌਗ ਪਾਵਾਂਗੇ ਨਵਾਂ, ਠੀਕ ਹੈ ਜੀ। ਵੀ ਇੱਕ ਰਾਤ ਬਾਹਰ ਜਿਹੜਾ ਤੁਹਾਨੂੰ ਵਿਖਾਇਆ ਸੀ ਗੰਦ ਜਿਹਾ ਵੱਜਾ ਹੈ ਨਾ, ਇਹ ਸਾਰੇ ਸਫਾਈ ਐਨ ਕਰਕੇ ਫਿਰ ਆਪਾਂ ਜਾਈਦਾ ਕੰਮ ਤੇ, ਜਾਂ ਕੰਮ ਤੋਂ ਜਦੋਂ ਆਈਦਾ ਸਫਾਈ ਕਰ ਲਈਦਾ, ਠੀਕ ਹੈ ਜੀ। ਤੇ ਆਪ ਸਾਰਿਆਂ ਨੇ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਣਾ, ਤਾਂ ਹੋਰ ਫਿਰ ਵਲੌਗ ਪਾ ਕੇ ਤੁਹਾਨੂੰ ਵਿਖਾ ਸਕੀਏ ਆਪਣਾ ਨਾ, ਕਿਵੇਂ ਦੇ ਇੱਥੇ ਦਾ ਰਹਿਣ ਸਹਿਣ, ਕਿਵੇਂ ਦਿਨ ਕੱਟੀਦਾ ਹੈ ਨਾ। ਦਿਨ ਕੱਟਣ ਵਾਲੀ ਗੱਲ ਹੀ ਆ ਪਰਦੇਸਾਂ 'ਚ ਤਾਂ। ਇਹ ਨਾ ਸਮਝ ਲਿਓ ਕਿ ਮੌਜਾਂ ਮਾਣਦੇ ਆ, ਮੌਜਾਂ ਵਾਲੀ ਕੋਈ ਗੱਲ ਨਹੀਂ ਬਾਹਰ, ਠੀਕ ਹੈ ਨਾ। ਮੌਜਾਂ ਤਾਂ ਘਰ ਰਹਿ ਕੇ ਹੁੰਦੀਆਂ ਨੇ, ਪਰਿਵਾਰ 'ਚ ਰਹਿ ਕੇ। ਭਾਵੇਂ ਪੈਸੇ ਚਾਰ ਘੱਟ ਕਮਾਏ ਜਾਂਦੇ ਆ, ਪਰ ਪਰਿਵਾਰ 'ਚ ਮੌਜਾਂ ਨੇ। ਇੱਥੇ ਬਾਹਰ ਰਹਿ ਕੇ ਕੋਈ ਮੌਜਾਂ ਨਹੀਂ। ਪੈਸਾ ਜ਼ਰੂਰ ਚਾਰ ਬੰਦਾ ਕਮਾ ਲੈਂਦਾ, ਪਰ ਉਹ ਸਕੂਨ ਜਿਹਾ ਨਹੀਂ ਮਿਲਦਾ। ਠੀਕ ਹੈ ਦੋਸਤੋ, ਤੇ ਹੁਣ ਆਪਾਂ ਮਿਲਾਂਗੇ ਅਗਲੇ ਵਲੌਗ 'ਚ, ਠੀਕ ਹੈ ਜੀ। ਹੁਣ ਮੈਂ ਖਾਣ ਲੱਗਾ ਮੈਗੀ। ਤੇ ਸਾਰਿਆਂ ਨੇ ਪਿਆਰ ਦੇਣਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਹੋਰ ਕਮੈਂਟ ਕਰਕੇ ਦੱਸਣਾ ਵੀ ਕਿੱਦਾਂ ਵੀਡੀਓ ਬਣੀ, ਠੀਕ ਹੈ ਜੀ, ਕਿੱਦਾਂ ਵਲੌਗ ਸਾਡਾ ਲੱਗਿਆ। ਤੇ ਪਲੀਜ਼ ਸ਼ੇਅਰ ਕਰ ਦਿਓ, ਠੀਕ ਹੈ, ਤੇ ਕਮੈਂਟ ਜ਼ਰੂਰ ਕਰਿਓ ਜੇ ਵੀ ਵਲੌਗ ਸਾਡਾ ਵੇਖ ਲਿਆ ਤਾਂ ਫਿਰ ਅਸੀਂ ਹੋਰ ਵਲੌਗ ਬਣਾਵਾਂਗੇ, ਠੀਕ ਹੈ ਜੀ। ਹੌਸਲਾ ਬਖਸ਼ੋ। ਓਕੇ ਜੀ।